ਪੰਜਾਬੀ ਦੀ ਸਿਖਲਾਈ ਲੈ ਰਹੇ ਆ ਸਾਰੇ ਵਿਦਿਆਰਥੀਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਨ ਜਾ ਰਹੇ ਹਾਂ ਪੰਜਾਬੀ ਦਾ ਬਹੁਤ ਇੰਟਰਸਟਿੰਗ ਟੌਪਿਕ, ਜਿਹਦਾ ਨਾਮ ਹੈ ਕਿਰਿਆ ਵਿਸ਼ੇਸ਼ਣ। ਬਹੁਤ ਹੀ ਸੌਖਾ ਜਿਹਾ ਟੌਪਿਕ ਹੈ, ਪਰ ਬੜੇ ਸਾਰੇ ਕੁਐਸਚਨ ਆ ਜਾਂਦੇ ਨੇ। ਐਮਸੀਕਿਊਜ਼ ਦੀ ਫਾਰਮ 'ਚ ਆਏਗਾ, ਘੁਮਾ ਫਿਰਾ ਕੇ ਕੀ ਆਏਗਾ, ਤੁਹਾਨੂੰ ਸਭ ਦੱਸ ਦਵਾਂਗੇ। ਅੱਠ ਟਾਈਪ ਦੇ ਸਾਡੇ ਕਿਰਿਆ ਵਿਸ਼ੇਸ਼ਣ ਜਿਹੜੇ ਨੇ ਹੁੰਦੇ ਨੇ। ਸਭ ਤੋਂ ਪਹਿਲੇ ਸਮਝ ਲੈਂਦੇ ਹਾਂ ਕਿਰਿਆ ਵਿਸ਼ੇਸ਼ਣ ਕੀ ਹੁੰਦਾ। ਇਸ ਲਈ ਤੁਹਾਨੂੰ ਪਹਿਲੇ ਤਾਂ ਕਿਰਿਆ ਪਤਾ ਹੋਣਾ ਚਾਹੀਦਾ ਕਿ ਕਿਰਿਆ ਕੀ ਹੁੰਦੀ ਹੈ, ਠੀਕ ਹੈ। ਤੇ ਕਿਰਿਆ ਦੀ ਜਿਹੜੇ ਵੀ ਕਿਰਿਆ ਕੀ ਹੁੰਦੀ ਹੈ? ਕੋਈ ਕੰਮ ਕਰਨਾ। ਕਿਰਿਆ ਕੀ ਹੁੰਦੀ ਹੈ? ਕਿਰਿਆ ਵਿਸ਼ੇਸ਼ਣ ਕੀ ਹੁੰਦਾ ਹੈ? ਕਿਰਿਆ ਵਿਸ਼ੇਸ਼ਣ ਹੁੰਦਾ ਕਿ ਕੋਈ ਕੰਮ ਕਰਨ ਦੀ ਜਿਹੜਾ ਹੈ ਸੰਭਾਵਨਾ ਦੱਸੀ ਜਾਂਦੀ ਹੈ, ਠੀਕ ਹੈ। ਕਿਰਿਆ ਜਿਹੜਾ ਹੈ, ਕਿਰਿਆ ਜਿਹੜੀ ਹੈ, ਕਿਰਿਆ ਦੀ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਜਿਹੜਾ ਹੈ ਉਹ ਕੀ ਹੁੰਦਾ? ਕਿਰਿਆ ਕੀ ਹੁੰਦੀ ਹੈ? ਤੇ ਮੈਂ ਤੁਹਾਨੂੰ ਦੱਸਤਾ ਕਿ ਕਿਰਿਆ ਮਤਲਬ ਕੋਈ ਕੰਮ ਕਰਨਾ, ਠੀਕ ਹੈ। ਤੁਹਾਨੂੰ ਮੈਂ ਇੱਦਾਂ ਸਮਝਾਉਂਦੀ ਤੁਹਾਨੂੰ ਸਮਝ ਆ ਜਾਏ, ਠੀਕ ਹੈ। ਕੋਈ ਵੀ ਕੰਮ ਕਰਨਾ, ਉਸਨੂੰ ਅਸੀਂ ਕੀ ਕਹਿੰਦੇ ਹਾਂ? ਕਿਰਿਆ। ਤੇ ਉਸ ਕੰਮ ਦੀ ਵਿਸ਼ੇਸ਼ਤਾ ਦੱਸਣਾ, ਉਸ ਕੰਮ ਦੀ ਵਿਸ਼ੇਸ਼ਤਾ ਦੱਸਣਾ, ਉਸ ਨੂੰ ਬੋਲਦੇ ਆ ਕਿਰਿਆ ਵਿਸ਼ੇਸ਼ਣ। ਕੰਮ ਦੀ ਕੰਮ ਦੀ ਵਿਸ਼ੇਸ਼ਤਾ ਦੱਸਣਾ, ਕੰਮ ਦੀ ਵਿਸ਼ੇਸ਼ਤਾ ਦੱਸਣਾ, ਉਸ ਨੂੰ ਅਸੀਂ ਬੋਲਦੇ ਹਾਂ ਕਿਰਿਆ ਵਿਸ਼ੇਸ਼ਣ। ਐਜ਼ ਸਿੰਪਲ ਐਜ਼ that. ਹੋ ਗਿਆ, ਤੁਹਾਨੂੰ ਸਮਝ ਆ ਗਿਆ। ਚਲੋ, ਵਿੱਚ ਵਿੱਚ ਮੈਂ ਇੰਗਲਿਸ਼, ਵਿੱਚ ਵਿੱਚ ਮੈਂ ਹਿੰਦੀ, ਵਿੱਚ ਵਿੱਚ ਮੈਂ ਪੰਜਾਬੀ ਤੁਹਾਨੂੰ ਬੋਲਦੀ ਜਾਵਾਂਗੀ। ਕੋਸ਼ਿਸ਼ ਕਰੂੰਗੀ ਜ਼ਿਆਦਾ ਤੋਂ ਜ਼ਿਆਦਾ ਪੰਜਾਬੀ ਬੋਲਾਂ, ਠੀਕ ਹੈ। ਕਿਰਿਆ ਵਿਸ਼ੇਸ਼ਣ ਤੁਹਾਨੂੰ I hope ਸਮਝ ਆ ਗਿਆ ਹੋਊਗਾ ਕਿ ਕੋਈ ਕੰਮ ਕਰਨਾ ਅਤੇ ਕੰਮ ਦੀ ਵਿਸ਼ੇਸ਼ਤਾ ਦੱਸਣਾ, ਉਸਨੂੰ ਇਹ ਕਿਰਿਆ ਵਿਸ਼ੇਸ਼ਣ ਬੋਲਦੇ ਆ। ਸਮਝ ਗਏ? ਹੁਣ ਤੁਹਾਡਾ ਜਿਹੜਾ ਹੈ ਕੁਐਸਚਨ ਕਿੱਦਾਂ ਆ ਸਕਦਾ ਹੈ? ਆ ਸਕਦਾ ਹੈ ਕਿ ਐਮ ਸੀ ਕਿਊਜ਼ 'ਚ ਚਾਹੇ ਹੋਏ ਤੇ ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਕਿਸਮ ਕਿੰਨੇ ਨੇ ਇਹਨਾਂ ਦੇ, ਤੇ ਕਿੰਨੇ ਕਿਸਮਾਂ ਦੇ ਹੁੰਦੇ ਨੇ? ਤੇ ਉਹ ਹੁੰਦੇ ਨੇ ਅੱਠ ਕਿਸਮਾਂ ਦੇ। ਕਿੰਨੇ ਕਿਸਮਾਂ ਦੇ ਹੁੰਦੇ ਨੇ? ਅੱਠ ਕਿਸਮਾਂ ਦੇ। ਕਿਹੜੇ ਅੱਠ ਕਿਸਮ ਹੈ, ਸਭ ਪੜ੍ਹਾਵਾਂਗੇ। ਬਸ ਸਬਰ, ਸਬਰ ਸੰਤੋਖ ਦੀ ਭਾਵਨਾ ਰੱਖੋਗੇ, ਤੁਹਾਨੂੰ ਸਭ ਕੁਛ ਸਮਝ ਆ ਜਾਵੇਗਾ। ਕਿਰਿਆ ਜਿਹੜੇ ਕਿਸਮ ਦੇ ਇਹਨਾਂ ਦੇ ਕਿੰਨੇ ਹੁੰਦੇ ਨੇ, ਕਿਸਮਾਂ ਦੇ ਕਿੰਨੇ ਨੇ? ਤੇ ਇਹ ਨੇ ਟੋਟਲ ਅੱਠ ਕਿਸਮਾਂ ਦੇ। ਚਲੋ, ਇੱਕ ਇੱਕ ਕਿਸਮਾਂ ਨੂੰ ਪੜ੍ਹਨਾ ਅਸੀਂ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ। ਚਲੋ, ਲਾਸਟ ਤੁਸੀਂ ਸਕਰੀਨਸ਼ਾਟ ਆਰਾਮ ਨਾਲ ਲੈ ਲਿਓ, ਠੀਕ ਹੈ। ਮੈਂ ਉਸ ਹਿਸਾਬ ਨਾਲ ਲਿਖਦੀ ਹਾਂ ਕਿ ਤਾਂ ਹਾਂ, ਤੁਸੀਂ ਆਰਾਮ ਨਾਲ ਇੱਕ ਹੀ ਪੇਜ 'ਤੇ ਸਾਰਾ ਜਿਹੜਾ ਹੈ ਨਿਪਟੇਵਾ ਹੋ ਜਾਏ, ਠੀਕ ਹੈ। ਤੇ ਇਹਨੂੰ ਅਸੀਂ ਨਾ ਇਸ ਤਰ੍ਹਾਂ ਕੀ ਕਰੀਏ, ਥੋੜ੍ਹਾ ਅਲੱਗ ਸ਼ੋਅ ਕਰਨ ਲਈ ਇਹਨੂੰ ਅਸੀਂ ਇੱਦਾਂ ਹਾਈਲਾਈਟ ਕਰ ਲੈਂਦੇ ਹਾਂ, ਠੀਕ ਹੈ। ਚਲੋ, ਹੁਣ ਅਸੀਂ ਲਿਖਦੇ ਹਾਂ, ਆਪਣਾ ਟੌਪਿਕ ਸ਼ੁਰੂ ਕਰਦੇ ਹਾਂ। ਪਹਿਲਾ ਜਿਹੜਾ ਹੈ, ਪਹਿਲੀ ਕਿਰਿਆ ਵਿਸ਼ੇਸ਼ਣ ਦੀ ਜਿਹੜੀ ਕਿਸਮ ਹੈ, ਉਹ ਹੁੰਦੀ ਹੈ ਕਾਲ। ਮੈਂ ਤੁਹਾਨੂੰ ਹੈਡਿੰਗ, ਡੈਫੀਨੇਸ਼ਨ ਕੁਛ ਨਹੀਂ ਲਿਖਾਉਣਾ ਜੀ, ਤੁਹਾਨੂੰ ਐਮ ਸੀ ਕਿਊ ਆਉਂਦੇ ਨੇ, ਜੋ ਤੁਹਾਨੂੰ ਪੁੱਛ ਸਕਦੇ ਨੇ, ਮੈਂ ਤੁਹਾਨੂੰ ਉਹ ਦੱਸਣਾ, ਠੀਕ ਹੈ। ਕਾਲ 'ਚ ਜਿਹੜਾ ਹੈ ਉਹ ਸਮੇਂ ਦੀ ਗੱਲ ਕੀਤੀ ਜਾਂਦੀ ਹੈ ਕਿ ਕਿਸ ਸਮੇਂ ਕੀ ਹੋ ਰਿਹਾ ਆ। ਤੇ ਇਸ ਦੇ ਥੋੜ੍ਹੇ ਉਦਾਹਰਨ ਦੇਖ ਲਓ। ਇਸ ਦਾ ਉਦਾਹਰਨ ਹੈ ਜਿਵੇਂ ਇਸ ਵਿੱਚ ਕਿਹੜੇ ਸ਼ਬਦ ਆਉਂਦੇ ਨੇ, ਜਿਵੇਂ ਅੱਜ, ਠੀਕ ਹੈ। ਕਾਲ ਦਾ ਹੋਰ ਕੀ ਕਹਿ ਸਕਦੇ? ਕੱਲ੍ਹ, ਠੀਕ ਹੈ। ਸਮੇਂ ਬਾਰੇ ਹੋਰ ਕੀ ਕਹਿ ਸਕਦੇ ਨੇ? ਅੱਜ, ਠੀਕ ਹੈ, ਕੱਲ੍ਹ। ਫਿਰ ਹੋ ਸਕਦਾ ਹੈ ਕਿ ਹੁਣੇ, ਹੁਣੇ ਹੋ ਸਕਦਾ। ਫਿਰ ਤੁਸੀਂ ਹੋ ਸਕਦਾ ਕਦੋਂ, ਕਿਸ ਵੇਲੇ, ਹੈ ਨਾ, ਕਦੋਂ, ਪਰਸੋਂ ਵੀ ਆ ਸਕਦਾ ਹੈ, ਠੀਕ ਹੈ, ਪਰਸੋਂ। ਫਿਰ ਤੁਹਾਡਾ ਇਹ 'ਚ ਆ ਸਕਦਾ ਹੈ ਤੁਰੰਤ, ਕਿ ਹੁਣੇ ਹੁਣੇ, ਠੀਕ ਹੈ। ਫਿਰ ਆ ਸਕਦਾ ਹੈ ਸ਼ਾਮੀ, ਠੀਕ ਹੈ, ਕੁਝ ਇੱਦਾਂ ਦੇ ਹੀ। ਸ਼ਾਮੀ ਦਾ ਜਿੱਦਾਂ ਕੋਈ ਸਾਂਝ ਆ ਗਿਆ, ਕੋਈ ਇੱਦਾਂ ਦਾ ਮਤਲਬ ਵਰਤ ਲਿਆ ਜਾਏਗਾ ਸ਼ਬਦ ਜਿਹਦਾ ਸਿਮਿਲਰ ਹੋਏਗਾ, ਪਰ ਉਸਦਾ ਅਰਥ ਕੀ ਹੋਏਗਾ? ਇਹੀ ਸਾਰੇ ਹੋਣਗੇ। ਅਤੇ ਇਹਨਾਂ ਨੂੰ ਤੁਸੀਂ ਯਾਦ ਰੱਖਣਾ ਕਿ ਕਾਲ ਜਿਹੜੇ ਨੇ ਉਹ ਇਹ ਸਾਰੇ ਸ਼ਬਦ ਨੇ ਆਉਂਦੇ, ਠੀਕ ਹੈ, ਆਉਂਦੇ ਨੇ। ਇਹ ਵਾਲੇ ਸ਼ਬਦ ਯਾਦ ਰੱਖਣੇ ਨੇ, ਠੀਕ ਹੈ। ਕੱਲ੍ਹ, ਅੱਜ, ਸ਼ਾਮੀ, ਹੁਣੇ, ਕਦੋਂ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਨੇ ਉਹ ਆਉਂਦੇ ਨੇ, ਠੀਕ ਹੈ, ਜੋ ਸਮੇਂ ਦੇ ਬਾਰੇ ਦੱਸਦੇ ਨੇ ਕਿ ਇਹ ਸਮਾਂ, ਇਹ ਜੋ ਚੀਜ਼ ਹੈ ਕਦੋਂ ਹੋਈ, ਠੀਕ ਹੈ। ਜਿਵੇਂ ਕਿ ਇੱਕ ਉਦਾਹਰਨ ਲੈਂਦੇ ਹਾਂ, ਇੱਕ ਉਦਾਹਰਨ ਦੇ ਤੌਰ 'ਤੇ ਅਸੀਂ ਲੈਂਦੇ ਹਾਂ, ਜਿਵੇਂ ਕਹਿ ਲਓ ਕਿ ਪਰਸੋਂ ਮੇਰੀ ਵਾਰੀ ਹੈ, ਠੀਕ ਹੈ। ਪਰਸੋਂ ਮੇਰੀ ਪਠਾਨਕੋਟ ਜਾਣ ਦੀ, ਪਠਾਨਕੋਟ ਸ਼ਹਿਰ ਦਾ ਨਾਮ ਹੈ ਨਾ, ਪਠਾਨਕੋਟ ਜਾਣ ਦੀ ਵਾਰੀ ਹੈ। ਅਤੇ ਹੁਣ ਇਸ ਵਿੱਚ ਜਿਹੜਾ ਸਾਡਾ ਸ਼ਬਦ ਹੈ ਪਰਸੋਂ, ਉਹ ਸਾਨੂੰ ਕੀ ਦੇ ਰਿਹਾ ਹੈ? ਸਾਨੂੰ ਦੇ ਰਿਹਾ ਹੈ ਸਾਡਾ ਆਨਸਰ। ਸਮਝ ਗਏ? ਸਮਝ ਗਏ? ਉੱਤਰ ਤੁਹਾਨੂੰ ਸਮਝ ਆਇਆ ਪੂਰਾ ਇਹ? ਚਲੋ ਜੀ, ਪਹਿਲਾਂ ਉਸ ਦੇ ਬਾਅਦ ਹਮਾਰਾ ਦੂਜਾ ਜਿਹੜਾ ਆ ਜਾਂਦਾ ਉਹ ਕਿਹੜਾ ਆ? ਦੂਸਰਾ ਸਾਡਾ ਆ, ਠੀਕ ਹੈ, ਪ੍ਰਕਾਰ। ਹੁਣ ਤੁਹਾਨੂੰ ਨਾ ਇਹ ਉਦਾਹਰਨ ਨਹੀਂ ਦੇ ਰਹੀ ਕਿਉਂਕਿ ਬੜੇ ਸਾਰੇ ਸੈਂਟੈਂਸ ਬਣ ਸਕਦੇ ਨੇ, ਇਸ ਨਾਲ ਸਮਾਂ ਬਰਬਾਦ ਹੋ ਰਿਹਾ, ਅਤੇ ਮੈਂ ਤੁਹਾਨੂੰ ਸਿਰਫ ਆਹ ਜਿਹੜੇ ਉੱਪਰ ਵਾਲੇ ਸ਼ਬਦ ਨੇ ਉਹ ਦੇ ਦਿੰਦੀ ਹਾਂ, ਉੱਥੋਂ ਮੈਂ ਤੁਹਾਨੂੰ ਬੋਲ ਦੂੰਗੀ, ਲਿਖੂੰਗੀ ਨਹੀਂ, ਠੀਕ ਹੈ। ਉਸ ਦੇ ਬਾਅਦ ਪਹਿਲਾ ਹੋ ਗਿਆ, ਦੂਜਾ ਅਸੀਂ ਆ ਲੈਂਦੇ ਹਾਂ, ਦੂਜਾ ਅਸੀਂ ਆ ਲੈਂਦੇ ਹਾਂ, ਦੂਜਾ ਲੈ ਲਓ ਤੁਸੀਂ ਸਥਾਨ ਵਾਲਾ, ਠੀਕ ਹੈ। ਦੂਸਰਾ ਕਿਹੜਾ ਹੈ ਤੁਹਾਡਾ? ਸਥਾਨ ਵਾਲਾ, ਠੀਕ ਹੈ। ਇਹ ਥਰਡ, ਠੀਕ ਹੈ, ਸਥਾਨ। ਚਲੋ, ਸਥਾਨ ਮਤਲਬ ਕਿ ਕੋਈ ਜਗ੍ਹਾ ਦੱਸ ਰਹੇ ਹਾਂ, ਜਿਵੇਂ ਕਿ ਅੱਗੇ, ਕਿ ਜੋ ਜਗ੍ਹਾ ਹੈ ਉਹ ਅੱਗੇ ਹੈ, ਠੀਕ ਹੈ। ਜਿਵੇਂ ਕਿ ਪਿੱਛੇ, ਠੀਕ ਹੈ, ਜਿਵੇਂ ਕਿ ਅੱਗੇ ਹੋ ਗਿਆ, ਪਿੱਛੇ ਹੋ ਗਿਆ, ਹੇਠਾਂ ਹੋ ਗਿਆ। ਹੇਠਾਂ ਮਤਲਬ ਨਾਲ ਹੀ, ਸਾਹਮਣੇ, ਇਸ ਤਰ੍ਹਾਂ ਹੇਠਾਂ ਹੋ ਗਿਆ। ਔਰ ਜਿਵੇਂ ਕਿ ਹੋ ਗਿਆ ਉਰਲੇ ਪਾਸੇ, ਜਿਵੇਂ ਕਿ ਅਸੀਂ ਉੱਤੇ ਕਹਿ ਸਕਦੇ ਹੋ ਕਿ ਉੱਤੇ, ਠੀਕ ਹੈ, ਬਾਹਰ। ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹ ਵਰਤੇ ਜਾਣਗੇ, ਜੋ ਕਿ ਕੋਈ ਥਾਂ ਦੱਸ ਰਹੇ ਨੇ ਕਿ ਜੋ ਚੀਜ਼ ਹੈ ਉਹ ਕਿੱਥੇ ਹੈ, ਠੀਕ ਹੈ। ਅਤੇ ਉਹ ਸ਼ਬਦਾਂ ਨੂੰ ਅਸੀਂ ਜੇ ਕਹਿ ਦਿੰਦੇ ਹਾਂ ਕਿ ਉਹ ਕਿਹੜੇ ਨੇ? ਸਥਾਨ ਦੇ ਜਿਹੜੇ ਨੇ ਉਸ ਲਈ ਵਰਤੇ ਗਏ ਨੇ, ਸਥਾਨ ਲਈ ਵਰਤੇ ਗਏ ਨੇ, ਠੀਕ ਹੈ, ਠੀਕ ਹੈ। ਜਿਹੜਾ ਹੋ ਗਿਆ ਪਹਿਲਾਂ ਸਾਡਾ ਹੋ ਗਿਆ ਕਾਲ, ਉਸਦੇ ਬਾਅਦ ਸਾਡਾ ਹੋ ਗਿਆ ਸਥਾਨ। ਹੁਣ ਤੀਸਰੇ 'ਤੇ ਆ ਜਾਓ। ਤੀਸਰਾ ਸਾਡਾ ਕਿਹੜਾ ਆ? ਤੀਸਰਾ ਹੈ ਤੀਸਰਾ ਹੈ ਪ੍ਰਕਾਰ। ਪ੍ਰਕਾਰ ਵਾਲੇ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਇਸ ਤਰ੍ਹਾਂ ਪੂਰਾ ਲਿਖਣਾ ਹੈ ਤੁਸੀਂ, ਤੇ ਮੈਂ ਸ਼ਾਰਟ 'ਚ ਲਿਖ ਰਹੀ ਹਾਂ। ਪ੍ਰਕਾਰ, ਪ੍ਰਕਾਰ ਜਿਹੜਾ ਹੈ, ਪ੍ਰਕਾਰ ਜਿਹੜਾ ਹੈ, ਇਸ ਨੂੰ ਅਸੀਂ ਵਿਧੀਵਾਚਕ ਵੀ ਬੋਲਦੇ ਹਾਂ, ਯਾਦ ਰੱਖਿਓ, ਠੀਕ ਹੈ। ਵਿਧੀਵਾਚਕ ਵੀ ਅਸੀਂ ਬੋਲਦੇ ਹਾਂ। ਕਿਤੇ ਹੋਰ ਲਿਖਿਆ ਆ ਜਾਏਗਾ, ਵਿਧੀ ਆ ਜਾਏਗਾ, ਪ੍ਰਕਾਰ ਆ ਜਾਏਗਾ, ਤੁਹਾਨੂੰ ਕੰਸੈਪਟ ਜਿਹੜਾ ਹੈ ਉਹ ਯਾਦ ਰੱਖਣਾ। ਪ੍ਰਕਾਰ ਮਤਲਬ ਵਿਧੀ, ਵਿਧੀ ਮਤਲਬ ਕਿ ਜਿਨ੍ਹਾਂ ਸ਼ਬਦਾਂ ਤੇ ਤੋਂ ਕਿਰਿਆ ਦੇ ਕਰਨ ਜਾਂ ਢੰਗ ਦਾ ਪਤਾ ਲੱਗਦਾ ਹੈ ਕਿ ਉਹ ਕੰਮ ਕਰ ਰਿਹਾ, ਰੁਕ ਰੁਕ ਕੇ ਕਰ ਰਿਹਾ, ਤੇਜ਼ ਤੇਜ਼ ਕਰ ਰਿਹਾ, ਹੌਲੀ ਹੌਲੀ ਕਰ ਰਿਹਾ, ਜਲਦੀ ਜਲਦੀ ਕਰ ਰਿਹਾ, ਇਸ ਤਰ੍ਹਾਂ ਦੇ ਸ਼ਬਦ ਦਾ ਇਸਤੇਮਾਲ ਹੁੰਦਾ। ਠੀਕ ਹੈ, ਜਿਵੇਂ ਕਿ ਜਿਵੇਂ ਕਿ ਜਿਵੇਂ ਕਿ ਹੌਲੀ ਹੌਲੀ, ਠੀਕ ਹੈ, ਜਿਵੇਂ ਕਿ ਹੌਲੀ ਹੌਲੀ, ਜਿਵੇਂ ਕਿ ਹੌਲੀ ਹੌਲੀ, ਰੁਕ ਰੁਕ ਕੇ, ਰੁਕ ਰੁਕ। ਫਿਰ ਜਿਵੇਂ ਕਿ ਫਿਰ ਤੁਸੀਂ ਲਿਖ ਸਕਦੇ ਹੋ ਛੇਤੀ, ਠੀਕ ਹੈ, ਤੇਜ਼। ਫਿਰ ਤੁਸੀਂ ਲਿਖ ਸਕਦੇ ਹੋ ਝੱਟ ਪੱਟ, ਠੀਕ ਹੈ। ਇਸ ਤਰ੍ਹਾਂ ਦਾ ਸ਼ਬਦ ਵੀ ਆ ਤੁਹਾਡਾ ਜਿਹੜਾ ਇਹ ਉਹ 'ਚ ਆ ਜਾਂਦਾ ਕਿ ਜਿਹੜਾ ਇਹ ਚੀਜ਼ ਹੈ ਇਹ ਕਿੱਦਾਂ ਹੋਈ ਹੈ, ਝੱਟ ਪੱਟ ਹੀ ਹੋ ਗਈ ਹੈ, ਫਟਾਫਟ ਹੋ ਗਈ ਹੈ, ਕਿ ਸਾਨੂੰ ਪਤਾ ਹੀ ਨਹੀਂ ਲੱਗਾ, ਠੀਕ ਹੈ। ਅਤੇ ਇਹ ਆ ਜਾਂਦੇ ਤੁਹਾਡੇ ਇਹਦੇ 'ਚ ਸ਼ਬਦ, ਝੱਟ ਪੱਟ, ਹੌਲੀ ਹੌਲੀ, ਇਸ ਤਰ੍ਹਾਂ ਦੇ ਜਿਹੜੇ ਨੇ ਸ਼ਬਦ ਵਰਤੇ ਜਾਂਦੇ ਨੇ। ਹੁਣ ਤੁਸੀਂ ਚੱਲਦੇ ਹਾਂ ਅਗਲੇ ਪਾਸੇ। ਚੌਥਾ, ਚੌਥੀ ਤੁਹਾਡਾ ਹੁੰਦਾ ਆ ਗਿਣਤੀਵਾਚਕ। ਉਹ ਚਾਹ ਕੇ ਮੈਨੂੰ ਲੱਗਦਾ ਇਹ 'ਚ ਨਹੀਂ ਆ ਪਾਏਗਾ ਸਾਰਾ, ਕੋਈ ਨਾ, ਆਪਾਂ ਅੱਗੇ ਚੱਲ ਪਾਵਾਂਗੇ, ਠੀਕ ਹੈ। ਤੁਸੀਂ ਇਹਦਾ ਸਕਰੀਨਸ਼ਾਟ ਜਿਹੜਾ ਉਹ ਲੈ ਲਿਓ, ਠੀਕ ਹੈ। ਅੱਗੇ ਚੱਲਦੇ ਹਾਂ ਗਿਣਤੀਵਾਚਕ ਤੇ। ਗਿਣਤੀਵਾਚਕ ਇਹ ਜਿੱਦਾਂ ਤੁਹਾਨੂੰ ਨਾਮ ਤੋਂ ਹੀ ਸਮਝ ਆ ਰਿਹਾ ਕਿ ਇੱਥੇ ਕਿਹੜੀ ਚੀਜ਼ ਦੀ ਗੱਲ ਕੀਤੀ ਜਾਣੀ ਹੈ। ਗਿਣਤੀ ਮਤਲਬ ਕਿ ਉਹ ਚੀਜ਼ਾਂ, ਉਹ ਚੀਜ਼ਾਂ। ਇਹ 'ਚ ਤੁਸੀਂ ਨਾ ਗਿਣਤੀ ਅਤੇ ਮਿਣਤੀ ਇਹ ਦੋਵਾਂ 'ਚ ਕਨਫਿਊਜ਼ ਹੋ ਜਾਣਾ ਹੈ, ਇਸ ਲਈ ਤੁਹਾਨੂੰ ਮੈਂ ਆਰਾਮ ਨਾਲ ਦੱਸ ਰਹੀ ਹਾਂ, ਸੁਣਦੇ ਰਹੋ, ਠੀਕ ਹੈ। ਗਿਣਤੀ ਨੂੰ ਅਸੀਂ ਜਿਹੜਾ ਹੈ ਉਹ ਨਾਪ ਸਕ ਨਾਪ ਸਕਦੇ ਹਾਂ, ਜਿਵੇਂ ਕਿ ਅਸੀਂ ਇੰਗਲਿਸ਼ ਨਹੀਂ ਕਹਿੰਦੇ ਜਿਵੇਂ ਕਾਊਂਟੇਬਲ, ਠੀਕ ਹੈ। ਜਿਵੇਂ ਕਿ ਇੱਥੇ ਅਸੀਂ ਹੈਸ਼ਟੈਗ ਪਾਉਣਾ ਪੈਣਾ ਪਹਿਲੇ ਸਾਨੂੰ, ਤਾਂ ਕਿ ਤੁਹਾਨੂੰ ਸਮਝ ਆ ਜਾਏ ਕਿ ਮੈਂ ਇੰਗਲਿਸ਼ 'ਚ ਲਿਖਿਆ ਹੈ, ਠੀਕ ਹੈ। ਕਾਊਂਟੇਬਲ ਜਿਹੜਾ ਅਸੀਂ ਗਿਣ ਸਕਦੇ ਹਾਂ, ਠੀਕ ਹੈ। ਪਰ ਇੱਕ ਦੋ 'ਤੇ ਨਹੀਂ ਆਏਗਾ ਕਿਉਂਕਿ ਉਹ ਨਹੀਂ ਅਸੀਂ ਗਿਣਦੇ, ਪਰ ਹਾਂ ਇੱਦਾਂ ਆਏਗਾ ਜਿਵੇਂ ਕਿ ਇਸ ਵਿੱਚ ਜਿਹੜੇ ਸ਼ਬਦ ਨੇ ਉਹ ਧਿਆਨ ਨਾਲ ਸੁਣਿਓ ਕਿਹੜੇ ਨੇ। ਪਹਿਲੀ ਵਾਰ, ਕਿਹੜਾ ਆ ਗਿਆ? ਪਹਿਲੀ ਵਾਰ। ਉਹਦੇ ਬਾਅਦ ਤੁਹਾਡਾ ਜੋ ਸ਼ਬਦ ਆ ਜਾਂਦਾ ਕਈ ਵਾਰ, ਠੀਕ ਹੈ। ਗਿਣਤੀ ਕੀਤੀ ਜਾ ਰਹੀ ਹੈ ਕਿ ਉਹ ਚੀਜ਼ ਹੋਈ ਹੈ ਪਰ ਕਈ ਵਾਰ ਹੋਈ ਹੈ, ਠੀਕ ਹੈ। ਫਿਰ ਘੜੀ ਮੁੜੀ, ਇਹ ਧਿਆਨ ਨਾਲ ਸਮਝ ਲਿਓ, ਠੀਕ ਹੈ। ਘੜੀ ਮੁੜੀ, ਘੜੀ ਮੁੜੀ, ਠੀਕ ਹੈ। ਵਾ ਵਾਰ ਵਾਰ, ਮਤਲਬ ਬਾਰ ਬਾਰ ਜਿਹੜੀ ਚੀਜ਼ ਹੈ ਉਹ ਹੋ ਰਹੀ ਹੈ, ਠੀਕ ਹੈ। ਫਿਰ ਤੁਸੀਂ ਲਿਖ ਸਕਦੇ ਹੋ ਇੱਕ ਵਾਰ। ਜਿੰਨੇ ਸ਼ਬਦ ਪੋਸੀਬਲ ਨੇ ਮੈਂ ਲਿਖ ਦਿੰਦੀ ਹਾਂ, ਜਿੰਨੇ ਮੇਰੇ ਵੱਲੋਂ ਮੈਨੂੰ ਯਾਦ ਨੇ। ਇੱਕ ਵਾਰ। ਫਿਰ ਤੁਸੀਂ ਲਿਖ ਸਕਦੇ ਹੋ ਜਿੱਦਾਂ ਦੁਬਾਰਾ। ਇਹ ਤਾਂ ਆਪਾਂ ਡਿਜ਼ਾਇਨ ਦੇ ਉੱਤੇ ਲਿਖਣ ਬਹਿ ਗਏ ਹੁਣ, ਰੁਕੋ, ਦੁਬਾਰਾ, ਰਾ, ਠੀਕ ਹੈ। ਚਲੋ, ਮੁਸ਼ਕਲ ਨਾਲ ਪਰ ਲਿਖ ਦਿੱਤਾ ਹੀ ਅਸੀਂ। ਤੇ ਇਹ ਕਿਹੜੇ ਆ ਗਏ ਤੁਹਾਡੇ ਸ਼ਬਦ? ਜਿਵੇਂ ਕਿ ਪਹਿਲਾ ਆ ਗਿਆ ਪਹਿਲੀ ਵਾਰ, ਪਹਿਲੀ ਵਾਰ, ਠੀਕ ਹੈ। ਉਸਦੇ ਬਾਅਦ ਆ ਗਿਆ ਕਈ ਵਾਰ, ਕਿ ਇਹ ਕਈ ਵਾਰ ਹੋਇਆ, ਘੜੀ ਮੁੜੀ ਬਾਰ ਬਾਰ ਹੋ ਰਿਹਾ, ਠੀਕ ਹੈ, ਤੇ ਵਾਰ ਵਾਰ, ਇੱਕ ਵਾਰ, ਠੀਕ ਹੈ। ਤੇ ਇਸ ਤਰ੍ਹਾਂ ਦੇ ਦੁਬਾਰਾ, ਠੀਕ ਹੈ, ਇੱਕੋ ਵਾਰ, ਇਸ ਤਰ੍ਹਾਂ ਦੇ ਕਈ ਸਾਰੇ ਸ਼ਬਦ ਨੇ ਜਿਹੜੇ ਉਹ ਨਿਕਲ ਆਉਂਦੇ ਨੇ, ਠੀਕ ਹੈ। ਉਹ ਹੁਣ ਆਪਾਂ ਚੱਲਦੇ ਹਾਂ ਅੱਗੇ, ਠੀਕ ਹੈ। ਚਲੋ, ਇਸ ਵਿੱਚ ਜਿਹੜਾ ਹੈ ਤੁਹਾਨੂੰ ਮੈਂ ਇੱਕ ਜਿਹੜਾ ਹੈ ਐਗਜ਼ਾਮਪਲ ਦੇ ਦਿੰਦੀ ਹਾਂ। ਇਸ ਨੂੰ ਆਪਾਂ ਸੰਖਿਆਵਾਚਕ ਵੀ ਬੋਲਦੇ ਹਾਂ। ਕਈ ਵਾਰ ਜਿੱਥੇ ਲਿਖਿਆ ਆ ਜਾਏਗਾ ਸੰਖਿਆ ਤੇ ਕਨਫਿਊਜ਼ ਨਾ ਹੋਇਓ, ਠੀਕ ਹੈ। ਸੰਖਿਆ ਲਿਖਿਆ ਆ ਸਕਦਾ, ਮੈਂ ਤੁਹਾਨੂੰ ਲਿਖਦਾ ਇੱਥੇ ਸੰਖਿਆ, ਸੰਖਿਆ ਵੀ ਲਿਖਿਆ ਆ ਸਕਦਾ ਹੈ, ਯਾਦ ਰੱਖਿਓ, ਠੀਕ ਹੈ। ਜਿੱਦਾਂ ਉਹ ਵਿਧੀ ਸੀਗਾ, ਕੀ ਭਲਾ ਵਿਧੀ ਕੀ ਸੀ? ਪ੍ਰਕਾਰਵਾਚਕ। ਉਸ ਨੂੰ ਵਿਧੀਵਾਚਕ ਵੀ ਬੋਲਦੇ ਆ, ਇਸ ਨੂੰ ਸੰਖਿਆਵਾਚਕ ਵੀ ਬੋਲਦੇ ਆ। ਸੌਖਾ ਹੈ ਨਾ? ਸੌਖਾ ਹੈ ਨਾ? ਸੌਖਾ ਹੈ ਨਾ? ਚਲੋ, ਹੁਣ ਅਸੀਂ ਅੱਗੇ ਚੱਲਦੇ ਹਾਂ, ਅੱਗੇ ਚੱਲਦੇ ਹਾਂ। ਸਮਾਂ ਬਰਬਾਦ ਨਾ ਕਰਦੇ ਹੋਏ ਅਸੀਂ ਹੁਣ ਅੱਗੇ ਚੱਲ ਰਹੇ ਹਾਂ, ਠੀਕ ਹੈ ਜੀ। ਫਿਫਥ ਵਾਲਾ ਜਿਹੜਾ ਪੰਜਵਾਂ ਸਾਡਾ ਆ, ਉਹ ਕਿਹੜਾ ਆ? ਉਹ ਸਾਡਾ ਆ ਪਰਿਮਾਣਵਾਚਕ ਜਾਂ ਅਸੀਂ ਮਿਣਤੀਵਾਚਕ ਬੋਲਦੇ ਹਾਂ। ਮਿਣਤੀ ਮਤਲਬ ਤੁਹਾਨੂੰ ਦੱਸਦੀ ਹਾਂ, ਸਬਰ ਕਰੋ, ਠੀਕ ਹੈ, ਪਰ ਮੈਨੂੰ ਲਿਖਣ ਦਿਓ। ਮਿਣਤੀ ਵਾਚਕ ਜਾਂ ਫਿਰ ਤੁਸੀਂ ਕੀ ਕਹਿੰਦੇ ਹੋ ਇਸ ਨੂੰ? ਪਰਿਮਾਣਵਾਚਕ। ਕੀ ਕਹਿੰਦੇ ਹੋ? ਪਰਿਮਾਣਵਾਚਕ। ਤੁਹਾਨੂੰ ਪਹਿਲੇ ਚੀਜ਼ ਤੇ ਯਾਦ ਰਹਿ ਸਕਦੀ ਹੈ, ਪਰ ਜ਼ਰੂਰੀ ਨਹੀਂ ਹੈ, ਕਿਉਂਕਿ ਐਮ ਸੀ ਕਿਊ ਟਾਈਪ ਪੇਪਰ 'ਚ ਤੁਹਾਨੂੰ ਦੋਵੇਂ ਚੀਜ਼ਾਂ ਯਾਦ ਰੱਖਣੀਆਂ ਪੈਂਦੀਆਂ ਨੇ, ਠੀਕ ਹੈ। ਕਿਤੋਂ ਵੀ ਕੁਛ ਵੀ ਪੁੱਛ ਲੈਣਾ ਉਹਨਾਂ ਨੇ, ਠੀਕ ਹੈ। ਉਹਨਾਂ ਦਾ ਕੀ ਜਾਣਾ, ਤੁਸੀਂ ਉੱਤਰ ਦੇਣਾ, ਤੁਸੀਂ ਉੱਤਰ ਦੇਣਾ ਹੀ ਦੇਣਾ, ਠੀਕ ਹੈ, ਸਮਝ ਗਏ? ਚਲੋ, ਮਿਣਤੀ 'ਚ ਅਸੀਂ ਜਿਵੇਂ ਕਿ ਤੁਹਾਨੂੰ ਮੈਂ ਉਦਾਹਰਨ ਦੇ ਦਿੰਦੀ ਹਾਂ, ਜਿਵੇਂ ਕਿ ਤੁਸੀਂ ਲਾ ਲਓ ਕਈ ਵਾਰ, ਠੀਕ ਹੈ। ਇਹ 'ਚ ਸ਼ਬਦ ਕਿੱਦਾਂ ਆ ਜਾਣਗੇ? ਕਈ, ਠੀਕ ਹੈ। ਫਿਰ ਤੁਹਾਡਾ ਸ਼ਬਦ ਆ ਜਾਏਗਾ ਜਿਵੇਂ ਕਿ ਨਹੀਂ, ਕਈ ਤਾਂ ਸਾਡਾ ਸੱਚ ਉਹ 'ਚ ਆਉਂਦਾ ਨਾ, ਕਈ ਸਾਡਾ ਉਹਦੇ ਵਿੱਚ ਆ ਜਾਏਗਾ, ਗਿਣਤੀ ਵਾਲੇ 'ਚ ਆ ਜਾਏਗਾ, ਸੋਰੀ ਸੋਰੀ। ਮਿਣਤੀ ਮਤਲਬ ਕਿ ਜਿਵੇਂ ਤੁਸੀਂ ਦਾਲ ਲੈਣ ਜਾਂਦੇ ਹੋ ਕਿ ਮੈਨੂੰ ਇੱਕ ਕਿੱਲੋ ਦਾਲ ਪਾ ਦਿਓ, ਹੁਣ ਕਿੰਨੇ ਦਾਣੇ ਪਾਏ ਉਹ ਸਾਨੂੰ ਨਹੀਂ ਪਤਾ, ਉਹ ਸਾਨੂੰ ਤੋਲਣੇ ਪੈਂਦੇ ਆ, ਉਸਨੂੰ ਬੋਲਦੇ ਆ ਮਿਣਤੀ ਵਾਚਕ। ਉਸਦੀ ਮਿਣਤੀ ਕਰਨੀ ਪੈਂਦੀ ਹੈ ਕਿ ਉਹ ਕਿੰਨੇ ਹੋਏ ਨੇ, ਸਮਝ ਗਏ ਨਾ? ਚਲੋ, ਹੁਣ ਅਸੀਂ ਇਹਦੇ ਉਦਾਹਰਨ ਦੱਸ ਦਿੰਦੇ ਹਾਂ, ਜਿੱਦਾਂ ਕਿੰਨੇ, ਠੀਕ ਹੈ, ਕਿੰਨੇ। ਫਿਰ ਉਸਦੇ ਬਾਅਦ ਜ਼ਰਾ, ਫਿਰ ਉਸਦੇ ਬਾਅਦ ਥੋੜ੍ਹਾ, ਠੀਕ ਹੈ, ਥੋੜ੍ਹਾ। ਫਿਰ ਉਸਦੇ ਬਾਅਦ ਥੋੜ੍ਹਾ ਦੇ ਬਾਅਦ ਬਹੁਤਾ, ਬਹੁਤ, ਜਾਂ ਫਿਰ ਤੁਸੀਂ ਕਹਿ ਲਓ ਬਹੁਤਾ, ਠੀਕ ਹੈ। ਇਸ ਤਰ੍ਹਾਂ ਦੇ ਸ਼ਬਦ ਜਿਹੜੇ ਨੇ ਉਹ ਵਰਤੇ ਜਾਂਦੇ ਨੇ, ਠੀਕ ਹੈ। ਫਿਰ ਦੇਖ ਲਓ ਕੀ ਲਿਖਿਆ ਹੈ, ਥੋੜ੍ਹੀ ਵੀ ਲਿਖ ਸਕਦੇ, ਥੋੜ੍ਹਾ ਵੀ ਲਿਖ ਸਕਦੇ ਹੋ, ਹੁਣ ਡਿਪੈਂਡ ਕਰ, ਜਿਵੇਂ ਮੈਨੂੰ ਥੋੜ੍ਹੀ ਸਬਜ਼ੀ ਚਾਹੀਦੀ ਹੈ, ਲਿਖ ਲਓ ਇੱਥੇ ਮੈਨੂੰ, ਇਸ ਤਰ੍ਹਾਂ ਤੁਹਾਨੂੰ ਯਾਦ ਰਹੇਗਾ ਕਿ ਹਮ ਸਬਜ਼ੀ ਕੋਈ ਇਸ ਤਰ੍ਹਾਂ ਦੀ ਚੀਜ਼, ਮੈਨੂੰ ਥੋੜ੍ਹਾ ਦੁੱਧ ਚਾਹੀਦਾ, ਦੁੱਧ ਲਿਖ ਲਓ, ਮੈਨੂੰ ਬਹੁਤਾ ਦੁੱਧ ਚਾਹੀਦਾ ਹੈ। ਤੇ ਇਸ ਵਿੱਚ ਦੁੱਧ ਕੀ ਆ ਗਿਆ ਕਿ ਬਹੁਤਾ ਜਿਹੜਾ ਸੱਚ ਸਾਡਾ ਉਹ ਆ ਗਿਆ, ਠੀਕ ਹੈ? ਕਿਉਂਕਿ ਇੱਥੇ ਦੁੱਧ ਜਿਹੜਾ ਹੈ ਉਹ ਕੀ ਹੈ? ਅਸੀਂ ਤੋਲ ਉਹ ਥੋੜ੍ਹਾ ਨਾ ਗਿਣ ਸਕਦੇ ਕਿੰਨੇ ਦੁੱਧ ਹੈ, ਠੀਕ ਹੈ? ਤੇ ਸਾਨੂੰ ਮਿਣਨਾ ਪੈਂਦਾ ਕਿੰਨੇ ਲੀਟਰ ਹੋਇਆ ਹੈ ਨਾ, ਕਿੰਨੇ ਮਿਲੀਲੀਟਰ, ਇਸ ਤਰ੍ਹਾਂ ਸੇ ਸਾਨੂੰ ਗਿਣਨਾ ਪੈਂਦਾ, ਠੀਕ ਹੈ? ਇਸ ਜਿਹੜਾ ਹੈ, ਇਸ ਕਾਰਨ ਅਸੀਂ ਕੀ ਕਹਿ ਦਾਂਗੇ? ਇਸ ਦੀ ਮਿਣਤੀ ਕਰਨੀ ਪੈਣੀ ਹੈ। ਕੀ ਕਰਨੀ ਪੈਣੀ ਹੈ? ਮਿਣਤੀ, ਮਿਣਤੀ ਮੰਮਾ ਆਣਾ ਸੀਗਾ। ਮਿਣਤੀ ਉੱਤੇ ਮੈਂ ਠੀਕ ਹੀ ਲਿਖਿਆ ਨਾ? ਮੈਂ ਇੱਥੇ ਵੀ ਗਲਤ ਲਿਖਤਾ ਸੱਚ, ਸੌਰੀ ਸੌਰੀ। ਇੱਥੇ ਤੁਸੀਂ ਹੁਣ ਕੀ ਕਰੀਏ? ਹੁਣ ਆਪਾਂ ਸਾਡੇ ਕੋਲ ਤੇ ਆਪਸ਼ਨ ਨਹੀਂ ਹੈ ਮਿਟਾਉਣ ਦਾ। ਤਾਂ ਮੈਂ ਇੱਥੇ ਯੈਲੋ ਕਰਤਾ, ਇਹਦਾ ਮਤਲਬ ਮੈਂ ਰੱਬ ਕੀਤਾ, ਵਾਈਟ ਕਰ ਦਿੰਦੇ ਤੇ ਸਮਝ ਗਏ ਨਾ? ਇਹ ਵਾਈਟ ਜਿਹੜਾ ਉਹ ਮਿਟਿਆ, ਵੈਸੇ ਦਿਖ ਨਹੀਂ ਰਿਹਾ ਹੈ ਨਾ ਇੰਨਾ। ਮਿਣਤੀ ਜਿਹੜੀ ਹੈ ਉਹ ਇਹਦੀ ਕੀਤੀ ਜਾ ਸਕਦੀ ਹੈ, ਮਿਣਤੀ ਕਰਨੀ ਕਰਨੀ ਹੈ, ਠੀਕ ਹੈ? ਮਿਣਤੀ ਕਰਨੀ ਹੈ ਇਹਦੀ, ਇਹਨੂੰ ਅਸੀਂ ਗਿਣ ਨਹੀਂ ਸਕਦੇ, ਠੀਕ ਹੈ? ਨਾਨ ਕਾਊਂਟ, ਅਨਕਾਊਂਟੇਬਲ ਤੁਸੀਂ ਬੋਲਦੇ ਹੋ ਸੱਚ, ਅਨਕਾਊਂਟੇਬਲ। ਕੀ ਹੈ ਇਹ? ਅਨਕਾਊਂਟੇਬਲ ਹੈ, ਠੀਕ ਹੈ? ਇਸ ਨੂੰ ਤੁਸੀਂ ਗਿਣ ਨਹੀਂ ਸਕਦੇ, ਚਾਹ ਕੇ ਵੀ ਨਹੀਂ ਗਿਣ ਸਕਦੇ, ਠੀਕ ਹੈ? ਤੇ ਇਹ ਸਾਡਾ ਹੋ ਗਿਆ ਬਹੁਤ ਹੀ ਪਿਆਰਾ। ਇੰਨੇ ਕੁ ਪੰਜ ਅਸੀਂ ਜਿਹੜੇ ਸਮਝ ਲਏ, ਤਿੰਨ ਸਾਡੇ ਰਹਿ ਗਏ ਨੇ, ਉਹ ਵੀ ਤੁਹਾਨੂੰ ਅਸੀਂ ਚੁਟਕੀਆਂ ਸਮਝਾ ਦਿੰਦੇ ਹਾਂ। ਮੈਨੂੰ ਤਾਂ ਚਾਹੀਦਾ ਸੀਗਾ ਇਸੀ ਪੇਜ 'ਚ ਹੋ ਜੇ, ਵੈਸੇ ਇੱਧਰ ਜਗ੍ਹਾ ਹੈਗੀ ਹੈ ਜੇ ਤੁਸੀਂ ਇੱਥੇ ਲਿਖਵਾਉਣਾ ਚਾਹੁੰਦੇ। ਮਿਲ ਜੇ, ਮੈਂ ਇੱਥੇ ਲਿਖ ਹੀ ਦਿੰਦੀ ਹਾਂ, ਠੀਕ ਹੈ ਜੀ? ਤੁਸੀਂ ਕਿਵੇਂ ਦੱਸੋਗੇ ਕਿ ਲਿਖਾਂ ਕਿ ਨਹੀਂ? ਠੀਕ ਹੈ, ਆਹ ਬਾਕਸ ਤੁਹਾਡਾ ਛੋਟਾ ਜਿਹਾ ਉੱਪਰ ਬਣਿਆ, ਠੀਕ ਹੈ? ਇਸ ਤਰ੍ਹਾਂ ਕ੍ਰੌਪ ਕਰਕੇ ਹੁਣ ਤੁਸੀਂ ਇਹਦੀ ਸਕਰੀਨਸ਼ਾਟ ਹੁਣੇ ਲੈਣਾ, ਨਾਲ ਨਾਲ ਲੈਂਦੇ ਰਹੋ, ਲਿਖ ਰਹੇ ਹੋ ਤਾਂ ਫਿਰ ਬਹੁਤ ਵਧੀਆ, ਠੀਕ ਹੈ? ਚਲੋ, ਪੰਜ ਹੋ ਗਏ। ਛੇਵਾਂ ਜਿਹੜਾ ਹੈ ਉਹ ਹੈ, ਉਸਨੂੰ ਅਸੀਂ ਬੋਲਦੇ ਹਾਂ, ਛੇਵਾਂ ਜਿਹੜਾ ਹੈ ਕਾਰਨਵਾਚਕ, ਠੀਕ ਹੈ? ਨਿਰਣਾਵਾਚਕ ਵੀ ਹੈ, ਨਿਸ਼ਚੈਵਾਚਕ ਵੀ ਹੈ। ਨਿਰਣਾਵਾਚਕ ਦੇਖ ਲਓ ਪਹਿਲੇ। ਨਿਰਣਾਵਾਚਕ, ਨਿਰਣਾਵਾਚਕ ਦਾ ਕੀ ਹੈ ਕਿ ਜਿਵੇਂ ਹੋਣ ਦਾ, ਹੋਣ ਜਾਂ ਨਾ ਹੋਣ ਦਾ ਪਤਾ ਚੱਲਦਾ ਕਿ ਇਹ ਚੀਜ਼ ਹੋਣੀ ਹੈ ਕਿ ਨਹੀਂ ਹੋਣੀ ਹੈ, ਇਹ ਨਿਰਣਾ ਹਜੇ ਲੈਣਾ ਆ, ਠੀਕ ਹੈ? ਜਿਵੇਂ ਕਿ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਪਤਾ ਚੱਲਦਾ, ਉਹ ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? ਬੋਲਦੇ ਹਾਂ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਠੀਕ ਹੈ? ਜਿਵੇਂ ਕਿ ਹਾਂਜੀ, ਠੀਕ ਹੈ? ਉਹ ਹਾਂਜੀ ਅਸੀਂ ਬੋਲਿਆ ਕਿ ਹਾਂ ਆਉਣਾ ਹੈ ਕਿ ਨਹੀਂ ਆਉਣਾ, ਹਾਂਜੀ, ਨਹੀਂ ਜੀ, ਨਹੀਂ ਆਉਣਾ, ਠੀਕ ਹੈ? ਫਿਰ ਅਸੀਂ ਬੋਲਦੇ ਹਾਂ ਜਿਵੇਂ ਹੋਰ ਬੜੇ ਸਾਰੇ ਵਰਤ ਸ਼ਬਦ ਅਸੀਂ ਵਰਤਦੇ ਹਾਂ ਇਸ ਲਈ, ਹੈ ਨਾ? ਅਤੇ ਹਾਂਜੀ, ਨਾ ਜੀ, ਨਹੀਂ ਜੀ, ਨਹੀਂ ਨਹੀਂ, ਇੱਦਾਂ ਅਸੀਂ ਵਰਤਦੇ ਹਾਂ, ਠੀਕ ਹੈ? ਹਾਂ ਨਾ ਕਰਦੇ ਹਾਂ ਜਿਸ 'ਚ ਖਾਸ ਕਰ, ਠੀਕ ਹੈ? ਅਸੀਂ ਲਿਖ ਦਿੰਦੇ ਹਾਂ ਹਾਂਜੀ, ਇਸ ਤਰ੍ਹਾਂ ਪਾ ਦਾਂਗੇ। ਫਿਰ ਅਸੀਂ ਬੋਲਦੇ ਹਾਂ ਨਹੀਂ, ਠੀਕ ਹੈ। ਤਾਂ ਇਹਨਾਂ ਜਿਹੜੇ ਸ਼ਬਦ ਨੇ, ਇਸ ਤਰ੍ਹਾਂ ਦੇ ਸ਼ਬਦਾਂ ਵਿੱਚ ਅਸੀਂ ਨਿਰਣਾਵਾਚਕ ਨੂੰ ਅਸੀਂ ਜਿਹੜਾ ਆ ਉਹ ਵਰਤ ਰਹੇ ਹੁੰਦੇ ਹਾਂ। ਯਾਦ ਰਹੇਗਾ ਨਾ? ਯਾਦ ਰਹੇਗਾ, ਭੁੱਲੋਗੇ ਤੇ ਨਹੀਂ? ਚਲੋ ਅੱਗੇ ਦੇਖੋ, ਲਿਖ ਦਈਏ ਨਹੀਂ ਤੇ ਤੁਹਾਨੂੰ, ਚਲੋ ਇਹ ਵੈਸੇ ਪਤਾ ਚੱਲ ਰਿਹਾ, ਹਾਂਜੀ ਨਾ ਜੀ ਪਤਾ ਚੱਲ ਤੇ ਰਿਹਾ। ਅਗਲਾ ਆਇਆ ਸੱਤਵਾਂ। ਸੱਤਵੇਂ 'ਚ ਕੀ ਹੈ? ਕਾਰਨ। ਇਹ ਬਹੁਤ ਸੌਖਾ ਹੈ ਵੀ। ਇਹ ਕੀ ਹੈ ਕਿ ਇਹ ਦੱਸੇਗਾ ਕਿ ਜਿਹੜੀ ਜਿੰਨਾ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਹੋਣ ਦਾ ਕਾਰਨ ਪਤਾ ਚੱਲਦਾ ਕਿ ਤੁਸੀਂ ਇਹ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਤੇ ਕਿਉਂ ਕੀ ਜਿਹੜਾ ਹੈ ਉਹ ਸਾਡਾ ਕੀ ਆ ਗਿਆ? ਕਾਰਨਵਾਚਕ। ਦੇਖਿਆ, ਤੁਹਾਨੂੰ ਮੈਂ ਨਾਲ ਹੀ ਰਿਲੇਟ ਵੀ ਕਰਾਤਾ ਇਹਦੇ, ਤੁਹਾਨੂੰ ਐਗਜ਼ਾਮਪਲ ਵੀ ਮਿਲ ਗਿਆ। ਇਹਦਾ ਐਗਜ਼ਾਮਪਲ ਹੈ ਕਿ ਕਿ ਕਿਉਂਕਿ, ਜਿਵੇਂ ਕਿ ਇੱਕ ਉਦਾਹਰਨ ਤੁਹਾਨੂੰ ਮੈਂ ਦਿੰਦੀ ਹਾਂ, ਜਿਵੇਂ ਕਿ ਮੈਂ ਪੜ੍ਹ ਨਹੀਂ ਸਕਦਾ ਕਿਉਂਕਿ ਮੇਰੀਆਂ ਅੱਖਾਂ ਦੁਖ ਰਹੀਆਂ ਹਨ। ਕਿਉਂ ਨਹੀਂ ਪੜ੍ਹ ਸਕਦਾ? ਕਿ ਮੇਰੀਆਂ ਅੱਖਾਂ ਦੁਖ ਰਹੀਆਂ ਹਨ। ਠੀਕ ਹੈ। ਬੱਚੇ ਔਨਲਾਈਨ ਪੜ੍ਹ ਰਹੇ ਹਨ ਤਾਂ ਕਿ ਜੋ ਉਹਨਾਂ ਦੇ ਚੰਗੇ ਨੰਬਰ ਆਉਣ, ਤੇ ਤਾਂ ਕਿ ਜੋ ਉਹਨਾਂ ਦਾ ਕੀ ਹੋ ਗਿਆ ਐਗਜ਼ਾਮਪਲ, ਤਾਂ ਜੋ, ਤਾਂ ਜੋ, ਇਸ ਕਰਕੇ, ਇਸ ਕਰਕੇ, ਇਹ ਵੀ ਸਾਡਾ ਜਿਹੜਾ ਆ ਉਹ ਆ ਜਾਂਦਾ ਐਗਜ਼ਾਮਪਲ। ਠੀਕ ਹੈ, ਠੀਕ ਹੈ ਜੀ। ਉਦਾਹਰਣਾਂ ਨੂੰ ਸਮਝ ਗਏ, ਸਮਝ ਗਏ। ਹੁਣ ਸਾਡਾ ਆਖਰੀ ਜਿਹੜਾ ਆ ਅੱਠਵਾਂ ਉਹ ਰਹਿ ਗਿਆ, ਫਟਾਫਟ ਅਸੀਂ ਇਹਨੂੰ ਵੀ ਦੇਖ ਲੈਂਦੇ ਹਾਂ। ਅੱਠਵਾਂ ਜਿਹੜਾ ਆ, ਅੱਠਵੇਂ ਵਾਲੇ ਨੂੰ ਬੋਲਦੇ ਹਾਂ ਨਿਸ਼ਚੇ ਵਾਚਕ ਕਿਰਿਆ ਵਿਸ਼ੇਸ਼ਣ। ਨਿਸ਼ਚੈਵਾਚਕ ਮਤਲਬ ਕਿ ਇਸ ਨੂੰ ਅਸੀਂ ਤਾਕੀਦਵਾਚਕ ਵੀ ਬੋਲਦੇ ਹਾਂ। ਠੀਕ ਹੈ, ਤਾਕੀਦਵਾਚਕ ਵੀ ਬੋਲਦੇ ਹਾਂ। ਕਨਫਿਊਜ਼ਨ ਨਾ ਹੋਏ ਇਸ ਕਰਕੇ ਤੁਹਾਨੂੰ ਮੈਂ ਲਿਖਾ ਦਿੰਦੀ ਹਾਂ। ਇਸ ਵਿੱਚ ਕੀ ਹੁੰਦਾ ਹੈ? ਇਸ ਵਿੱਚ ਤੁਸੀਂ ਜਿੰਨਾ ਸ਼ਬਦਾਂ ਤੋਂ, ਇਹਦੀ ਕੀ ਡੈਫੀਨੇਸ਼ਨ ਕੀ ਹੈ, ਜਿੰਨਾ ਸ਼ਬਦਾਂ ਤੋਂ ਤਾਕੀਦ ਜਾਂ ਜਾਂ ਜਿੱਦਾਂ ਤੁਸੀਂ ਕਹਿ ਲਓ ਤਕੀਆਈ ਜਾਂ ਪਤਾ ਲੱਗਦਾ ਹੈ ਜਾਂ ਉਹਦਾ ਨਹੀਂ ਲੱਗਦਾ। ਜਿਵੇਂ ਐਗਜ਼ਾਮਪਲ ਦੇਖੋ, ਇਹਦੀ ਡੈਫੀਨੇਸ਼ਨ ਬੜੀ ਕੰਪਲੈਕਸ ਹੋ ਜਾਣੀ ਤੁਹਾਡੇ ਲਈ। ਜਿਵੇਂ ਕਿ ਬਿਲਕੁਲ, ਜ਼ਰੂਰੀ, ਠੀਕ। ਜਿਵੇਂ ਤੁਸੀਂ ਕਰਦੇ ਹੋ ਕਿ ਹਾਂ ਇਹ ਚੀਜ਼ ਹੋਣੀ ਹੈ, ਕਿਉਂ ਹੋਣੀ ਹੈ, ਨਿਸ਼ਚੈ ਹੈ, ਹਾਂ ਬਿਲਕੁਲ ਹੋਣੀ ਹੈ, ਜ਼ਰੂਰੀ ਹੈ, ਠੀਕ ਹੋਣੀ ਹੈ, ਇਸ ਕਰਕੇ ਤੁਸੀਂ ਇਹਨਾਂ ਸ਼ਬਦਾਂ ਦਾ ਵਰਤਦੇ ਹੋ। ਜਿਵੇਂ ਕਿ ਹਾਂ ਮੈਂ ਉਸ ਨੂੰ ਉਸ ਨੂੰ ਬਿਲਕੁਲ ਪਸੰਦ ਨਹੀਂ ਕਰਦਾ, ਤੋ ਕਿਆ ਆ ਗਿਆ? ਬਿਲਕੁਲ। ਕੀ ਆ ਗਿਆ ਇੱਥੇ? ਬਿਲਕੁਲ ਆ ਗਿਆ। ਠੀਕ ਹੈ। ਤੇ ਇਹ ਜਿਹੜੇ ਉਦਾਹਰਣ ਨੇ ਇਹ ਤੁਹਾਡੇ ਇਸਦੇ ਬਣ ਜਾਂਦੇ ਨੇ। ਬਿਲਕੁਲ ਮਤਲਬ ਬਿਲਕੁਲ ਵੀ ਨਹੀਂ, ਮਾਸਾ ਵੀ ਨਹੀਂ, ਹੈ ਨਾ। ਜ਼ਰੂਰੀ, ਇਹਦਾ ਜ਼ਰੂਰੀ ਜਿਹੜਾ ਤੁਹਾਡਾ ਆ ਜਾਂਦਾ। ਜ਼ਰੂਰੀ ਨਾ ਕਈ ਵਾਰ ਤੁਹਾਨੂੰ ਜਿਹੜਾ ਸਾਡਾ ਸੀ, ਕਿਹੜਾ ਸੀ, ਨਿਸ਼ਚੇ ਵਾਲਾ ਸੀ I think, ਹਾਂ, ਉਸ ਵੱਲ 'ਚ ਨਾ ਤੁਹਾਨੂੰ ਦੇਖਣ ਨੂੰ ਮਿਲ ਜੇਗਾ, ਜਿਵੇਂ ਕਿ ਹਾਂਜੀ ਉਹ ਤੁਹਾਡੀ ਮਦਦ ਜ਼ਰੂਰ ਕਰੇਗਾ। ਤੁਸੀਂ ਕਨਫਿਊਜ਼ ਨਹੀਂ ਹੋਣਾ, ਉੱਥੇ ਹਾਂਜੀ ਵੀ ਲੱਗਾ ਹੈ, ਉਹ ਦੇਖ ਲੈਣਾ, ਠੀਕ ਹੈ? ਕਿ ਮੈਂ ਤੁਹਾਨੂੰ ਉਦਾਹਰਨ ਦਿੱਤਾ, ਮੈਂ ਲਾਸਟ ਤੇ ਤੁਹਾਨੂੰ ਦੱਸ ਦੂੰਗੀ ਵੈਸੇ, ਠੀਕ ਹੈ? ਬਿਲਕੁਲ, ਜ਼ਰੂਰ, ਜ਼ਰੂਰੀ, ਠੀਕ ਹੈ, ਜ਼ਰੂਰ, ਜ਼ਰੂਰੀ, ਜੋ ਵੀ ਹੈ, ਠੀਕ। ਇਹ ਸਾਡੇ ਹੋ ਗਏ ਉਦਾਹਰਨ। ਤੇ ਜਿਵੇਂ ਕਿ ਤੁਹਾਨੂੰ ਕਿਹਾ ਸੀਗਾ, ਇੱਕ ਸਲਾਈਡ ਤੇ ਅਸੀਂ ਖਤਮ ਕਰਤਾ, ਤੁਹਾਨੂੰ ਚੰਗੀ ਤਰ੍ਹਾਂ ਸਮਝਾਤਾ, ਤੁਹਾਨੂੰ ਉਹਦੇ ਦੋਹੜੇ ਨਾਮ ਵੀ ਦੱਸਤੇ ਨੇ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ, ਇਹ ਤੁਸੀਂ ਨੋਟ ਡਾਊਨ ਰੱਖਣਾ, ਤਾਂ ਮੈਂ ਇਹ ਇੰਪੋਰਟੈਂਟ ਹੈ ਇਸ ਲਈ ਦੇ ਰਹੀ ਹਾਂ, ਠੀਕ ਹੈ? ਦਿਖ ਪਏਗਾ ਨਾ ਹੁਣ, ਦੋ ਤਿੰਨ ਕਲਰਾਂ ਨਾਲ ਮਿਕਸ ਕਰਤਾ ਮੈਂ, ਠੀਕ ਹੈ? ਚਲੋ ਜੀ, ਚਲੋ ਜੀ, ਇਹ ਨਾਲ ਹੀ ਲਿਖ ਦਿੰਦੇ ਹਾਂ, ਨਹੀਂ ਪਰਪਲ ਨਾਲ ਲਿਖਦੇ ਹਾਂ। ਚਲੋ ਇਹ ਲਿਖ ਲਓ ਉਦਾਹਰਨ ਜਿਹੜਾ ਹੈ, ਹਾਂਜੀ, ਹਾਂਜੀ ਉਹ ਜ਼ਰੂਰ, ਜ਼ਰੂਰ, ਹਾਂਜੀ ਉਹ ਜ਼ਰੂਰੀ ਹੈ। ਇਸ ਵਿੱਚ ਤੁਸੀਂ ਜਿਹੜਾ ਹੈ ਉਹ ਮੈਨੂੰ ਜਿਹੜਾ ਹੈ, ਅਗਰ ਕਮੈਂਟ ਬਾਕਸ ਔਨ ਹੋਣਗੇ ਤਾਂ ਲਿਖਣਾ ਹੈ, ਜਿਹਦਾ ਸਹੀ ਹੋਏਗਾ ਉਹ ਮੈਂ ਪਿੰਨ ਕਰ ਦੂੰਗੀ, ਠੀਕ ਹੈ? ਇਹ ਤੁਹਾਡਾ ਕੀ ਹੈ? ਹੋਮਵਰਕ। ਅਰੇ ਹੋਮਵਰਕ ਇੰਨਾ ਲਾਈਟ ਤੁਹਾਨੂੰ ਦਿਖਣਾ ਨਹੀਂ। ਤੇ ਹੋਮਵਰਕ ਨੂੰ ਹੁਣ ਆਪਾਂ ਥੋੜ੍ਹਾ ਬੋਲਡ ਕਰਨ ਲਈ ਕੀ ਕਰਦੇ ਹਾਂ, ਇੱਥੇ ਕੁਛ ਇਮੋਜੀ ਇਮੋਜੀ ਲਾ ਦਿੰਦੇ ਹਾਂ ਤਾਂ ਕਿ ਜੋ ਤੁਹਾਨੂੰ ਦਿਖ ਸਕੇ। ਕਿੱਧਰ ਪਈਏ, ਕੀ ਪਈਏ, ਕੀ ਪਈਏ, ਆ ਰਿਹਾ, ਇਹ ਪਾਉਂਦੇ ਅਸੀਂ। ਅਰੇ ਡਨ। ਇਹ ਤੁਸੀਂ ਇੱਦਾਂ ਰੱਖ ਦੇਣਾ ਹੈ ਤਾਂ ਕਿ ਜੋ ਤੁਹਾਨੂੰ ਸਾਹਮਣੇ ਦਿਸ ਪਵੇ, ਠੀਕ ਹੈ? ਤੇ ਇਹ ਸੀਗਾ ਤੁਹਾਡਾ ਬਹੁਤ ਹੀ ਸੌਖਾ, ਬਹੁਤ ਹੀ ਪਿਆਰਾ। ਇਹਨੂੰ ਪੰਜ ਮਿੰਟਾਂ 'ਚ ਅਸੀਂ ਇੱਕ ਵਾਰੀ ਰਿਵਾਈਜ਼ ਕਰ ਲੈਂਦੇ ਹਾਂ ਤਾਂ ਕਿ ਜੋ ਤੁਹਾਨੂੰ ਦੁਬਾਰਾ ਵੀਡੀਓ, ਦੁਬਾਰਾ ਕਾਪੀ ਨਾ ਖੋਲ੍ਹਣੀ ਪਵੇ। ਜਲਦੀ ਦੇਖੀਏ। ਕਿਰਿਆ ਵਿਸ਼ੇਸ਼ਣ ਮਤਲਬ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ, ਜਿਵੇਂ ਕਿ ਕਾਲਵਾਚਕ, ਕਾਲ 'ਚ ਸਮੇਂ ਦੱਸਿਆ ਜਾਏਗਾ, ਅੱਜ, ਕੱਲ੍ਹ, ਪਰਸੋਂ, ਚੌਥ, ਇਸ ਤਰ੍ਹਾਂ। ਸਥਾਨ ਹੈ ਤੇ ਕਿਹੜੀ ਜਗ੍ਹਾ, ਅੰਦਰ, ਬਾਹਰ, ਇੱਧਰ, ਉੱਧਰ, ਹੈ ਨਾ, ਇਸ ਤਰ੍ਹਾਂ। ਫਿਰ ਉਹਦੇ ਬਾਅਦ ਆਉਂਦਾ ਹੈ ਪ੍ਰਕਾਰ। ਪ੍ਰਕਾਰ ਮਤਲਬ ਵਿਧੀਵਾਚਕ, ਪ੍ਰਕਾਰ ਮਤਲਬ ਵਿਧੀ, ਜਿਵੇਂ ਕਿ ਤੇਜ਼, ਹੌਲੀ, ਹੌਲੀ ਹੌਲੀ, ਇਸ ਤਰ੍ਹਾਂ, ਰੁਕ ਰੁਕ ਕੇ, ਇਸ ਤਰ੍ਹਾਂ ਜਿਹੜਾ ਹੈ ਉਹ ਦੱਸਿਆ ਜਾਵੇਗਾ। ਫਿਰ ਆਉਂਦਾ ਹੈ ਗਿਣਤੀ। ਗਿਣਤੀ ਮਤਲਬ ਤੁਸੀਂ ਜਿਹੜੇ ਗਿਣ ਸਕਦੇ ਹੋ, ਜਿਵੇਂ ਪਹਿਲੀ ਵਾਰ, ਕਈ ਵਾਰ, ਹੋ ਘੜੀ ਮੁੜੀ, ਵਾਰ ਵਾਰ, ਇਸ ਤਰ੍ਹਾਂ। ਮਿਣਤੀ ਮਤਲਬ ਕਿ ਜਿਵੇਂ ਤੁਸੀਂ ਮਿਣਦੇ ਹੋ, ਜਿਵੇਂ ਕਿ ਦਾਲ ਹੈ ਜਾਂ ਦੁੱਧ ਹੈ, ਉਹ ਤੁਸੀਂ ਮਿਣਦੇ ਹੋ, ਕਿੰਨਾ, ਜ਼ਰਾ, ਥੋੜ੍ਹਾ ਬਹੁਤਾ, ਇਸ ਤਰ੍ਹਾਂ। ਫਿਰ ਆਉਂਦਾ ਹੈ ਨਿ ਨਿਰਣਾ। ਨਿਰਣਾ ਮਤਲਬ ਕਿ ਜਿਹੜਾ ਤੁਸੀਂ ਨਿਸ਼ ਹਾਂ ਹੋ ਵੀ ਰਿਹਾ ਕਿ ਨਹੀਂ ਵੀ ਹੋ ਰਿਹਾ, ਉਹ ਤੁਹਾਨੂੰ ਪਤਾ ਨਹੀਂ ਹੈ, ਹਾਂਜੀ, ਨਹੀਂ ਜੀ, ਇਸ ਤਰ੍ਹਾਂ ਦੇ ਵਰਤਦੇ ਹੋ ਸ਼ਬਦ, ਠੀਕ ਹੈ, ਉਹਨੂੰ ਬੋਲਦੇ ਨਿਰਣਾ। ਕਾਰਨ ਜਿਹੜਾ ਹੈ ਉਹ ਹੁੰਦਾ ਕਿ ਜਿਵੇਂ ਕਿ ਕੋਈ ਚੀਜ਼ ਹੋ ਰਹੀ ਹੈ, ਕਿਉਂ ਹੋ ਰਹੀ ਹੈ, ਤਾਂ ਕਿ ਜੋ, ਕਿਉਂਕਿ, ਇਸ ਕਰਕੇ, ਇਸ ਤਰ੍ਹਾਂ ਦੇ ਵਰਡ ਸ਼ਬਦ ਜਿਹੜੇ ਵਰਤੇ ਜਾਂਦੇ ਨੇ। ਨਿਸ਼ਚੇ 'ਚ ਵਰਤੇ ਜਾਂਦੇ ਬਿਲਕੁਲ, ਜ਼ਰੂਰੀ, ਹਾਂ, ਠੀਕ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਨੇ। ਹਾਂ ਨਹੀਂ ਸੱਚ, ਠੀਕ ਵਰਤਿਆ ਜਾਏਗਾ, ਹਾਂ ਨਹੀਂ ਵਰਤਿਆ ਜਾਏਗਾ। ਹਾਂ ਕਿਹ 'ਚ ਵਰਤਿਆ ਜਾਏਗਾ, ਉਹ ਕਮੈਂਟ ਬਾਕਸ 'ਚ ਲਿਖਣਾ। ਵੈਸੇ ਤੁਹਾਨੂੰ ਦਿਖ ਹੀ ਗਿਆ ਹੋਏਗਾ, ਇੱਧਰ ਲਿਖਿਆ ਹੈ, ਠੀਕ ਹੈ? ਤੇ ਇਹ ਤੁਹਾਡੇ ਨੋਟਸ ਵੀ ਮੈਂ ਤੁਹਾਡੇ ਸਾਹਮਣੇ ਬਣਾਏ, ਤੁਹਾਡੇ ਸਾਹਮਣੇ ਪੜ੍ਹਾਇਆ, ਤੁਹਾਡੇ ਸਾਹਮਣੇ ਰਿਵਾਈਜ਼ ਵੀ ਕਰਾਤਾ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਠੀਕ ਹੈ? ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ, ਠੀਕ ਹੈ?